ਵੀਰ ਸਿੰਘ ਸਿਹਤ ਮੰਤਰੀ ਪੰਜਾਬ ਅਸੀਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ ਜਿਹਨੂੰ ਅਸੀਂ ਟਾਂਕੀ ਵਾਲਾ ਚੌਕ ਕਹਿੰਦੇ ਆ ਉਹਦੇ ਵਿੱਚ ਹੈਗੇ ਆਂ ਜੀ ਅਸੀਂ ਅੱਜ ਤ੍ਰਿਪੜੀ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਇੱਕ ਡेंसਲੀ ਪੋਪੂਲੇਟਿਡ ਪੋਪੂਲੇਸ਼ਨ ਏਰੀਆ ਹੈਗਾ ਉੱਥੇ ਅੱਜ ਅਸੀਂ ਜਿਹੜੀ ਕੈਂਪੇਨ ਹੈ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਆ ਤੇ ਅੱਜ ਨੈਸ਼ਨਲ ਡੈਂਗੂ ਦਿਨ ਵੀ ਆ ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਤੋਂ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚਜੋਗੇ ਤਾਂ ਤੁਸੀਂ ਡੈਂਗੂ ਤੋਂ ਬਚਜੋਗੇ ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੂ ਦਾ ਮੱਛਰ ਪੈ ਡਾਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ 쿨ਰ ਸੀ ਉਹਨਾਂ ਦੇ ਵਿੱਚ ਸੀ ਗਮਲੇ ਦੇ ਵਿੱਚ ਸੀ ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ ਫ੍ਰਿਜ ਦੀ ਟ੍ਰੇ ਦੇ ਵਿੱਚ ਸੀ ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜਕੱਲ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ ਉਹ ਸਟੋਰ ਕਰ ਲੈਂਦੇ ਆ ਮਤਲਬ ਟੱਬ ਭਰ ਲੈਂਦੇ ਆ ਬਾਲਟੀਆਂ ਭਰ ਲੈਂਦੇ ਆ ਡਰਮ ਭਰ ਲੈਂਦੇ ਆ ਉਹਨਾਂ ਦੇ ਵਿੱਚ ਬਰੀਡ ਕਰ ਰਿਆ ਸੀਗਾ ਇਸੇ ਤਰ੍ਹਾਂ ਜਿਹੜੀ ਕੰਸਟ੍ਰਕਸ਼ਨ ਸਾਈਟ ਆ ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱਚ ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ ਹੋਰ ਵਰਕਸ਼ਾਪ ਹੈਗੀਆਂ ਉਹ ਸੜਕ ਤੇ ਟਾਇਰ ਲਟਕਾ ਦਿੰਦੇ ਉਹਦੇ ਵਿੱਚ ਪਾਣੀ ਖੜਾ ਹੁੰਦਾ ਜਿੱਥੇ ਵੀ ਸਟੈਗਲੈਂਟ ਵਾਟਰ ਹੋਏਗਾ ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠਿਕਰਾ ਸੁਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ ਤੇ ਜਿਹੜੀ ਛੱਤ ਦੀ ਟੈਂਕੀ ਆ ਉਹਦੇ ਤੇ ਨਹੀਂ ਆ ਸੋ ਇਹ ਤੁਹਾਡੇ ਘਰ ਵਿੱਚ ਬੀਲਡ ਕਰਦਾ ਦਿਨੇ ਘਟਦਾ ਔਰ ਬੜੀ ਨਾਮਰਾਜ਼ ਬਿਮਾਰੀ ਡੈਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਵੇਅਰ ਹੋਵੇ ਉਹਦੇ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬੀਡਿੰਗ ਨਾ ਹੋਣ ਦੇਵੇ ਦੂਜੀ ਗੱਲ ਹੈ ਕਿ ਸਾਡੀ ਫ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ ਉਹਦੇ ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ ਇਹਦੇ ਵਿੱਚ ਆਰਮੀ ਥੋੜੀ ਜਿਹੀ ਲੱਗ ਆ ਜੀ ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀ ਆ ਸਭ ਤੋਂ ਉੱਪਰ ਸੇਧ ਨਾਲ ਇੱਕ ਵਿੱਚ ਤੇ ਆ ਸਾਡੀ ਹੈਗੀ ਆ ਜੀ ਇਨਫੈਂਟਰੀ ਜਿਹੜੇ ਹੈਲਥ ਵਰਕਰਸ ਆ ਤੇ ਇਹ ਸਾਡੀ ਜਿਹੜੀ ਹੁੰਦੀ ਹੈ ਇੱਕ ਜਿਹੜੇ ਸਾਡੇ ਜਿਵੇਂ ਆਪਾਂ ਕਹਿੰਦੇ ਸੀਗੇ ਨਾ ਜੀ ਕਿ ਇੱਕ ਟੈਰੀਟੋਰੀਅਲ ਆਰਮੀ ਆ ਸਾਡੀ ਜਿਹੜੇ ਆ ਖੜੇ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ ਪੈਰਾਮੈਡਿਕ ਸਟੂਡੈਂਟਸ ਖੜੇ ਆ ਤੇ ਆ ਜਿਹੜ ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀਆ ਸਾਡੀ ਤੇ ਇਹ ਜਿਹੜੇ ਪਾਲਿਸੀ ਮੇਕਰ ਆ ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ-ਘਰ ਜਾ ਕੇ ਸਾਡਾ ਪਹਿਲਾ ਮਕਸਦ ਇਹ ਕਿ ਅਸੀਂ ਸਭ ਤੋਂ ਪਹਿਲਾਂ ਜੜੀਆਂ ਪੰਜਾਬ ਦੀਆਂ ਸੀਗੀਆਂ ਤਕਰੀਬਨ ਤਕਰੀਬਨ 21-22000 ਆਸ਼ਾ ਵਰਕਰਸ ਨੂੰ ਟ੍ਰੇਨਿੰਗ ਦਿੱਤੀ ਫਿਰ ਅਸੀਂ 50000 ਨਰਸਿੰਗ ਸਟੂਡੈਂਟਸ ਤੇ 50000 ਦੂਜੇ ਪੈਰਾਮੈਡੀਕਸ ਨੂੰ ਟ੍ਰੇਨਿੰਗ ਦਿੱਤੀ ਅਸੀਂ ਪੂਰੀ ਫੌਜ ਤਿਆਰ ਕਰਕੇ ਜਿਵੇਂ ਸਾਡੀ ਫੌਜਾਂ ਨੇ ਲੜਿਆ ਬਹੁਤ ਹੀ ਅਨਿਸ਼ਾਸਿਤ ਇੱਕਦ ਨਾਲ ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ ਔਰ ਪਿਛਲੀ ਵਾਰ 50% ਰਿਡਕਸ਼ਨ ਹੋਈ ਸੀ ਇਸ ਵਾਰੀ ਅਸੀਂ 80% ਰਿਡਕਸ਼ਨ ਕਰਾਂਗੇ ਤਾਂ ਇਹ ਜਿੱਦਾਂ ਉਹਨਾਂ ਫੌਜੀਆ ਦਾ ਸਨਮਾਨ ਹੋ ਰਿਹਾ ਇਹਨਾਂ ਫੌਜੀਆ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ ਜਿਹੜੇ ਆਪਣੇ ਆਪਣੇ ਮੱਲੇ ਨੂੰ ਇਹ ਲੋਕਾਂ ਵਾਸਤੇ ਵੀ ਆ ਜੀ ਕਾਉਂਸਲਰ ਵਾਸਤੇ ਵੀ ਆ ਜਿਹੜੇ ਆਪਣੇ ਮਲੇ ਨੂੰ ਡੈਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ ਸਾਰਾ ਸੀਜ਼ਨ ਉੱਤੇ ਡੈਂਗੂ ਦਾ ਕੇਸ ਨਹੀਂ ਹੋਇਆ ਉਹਨਾਂ ਨੂੰ ਮੈਂ 15 26 ਜਨਵਰੀ ਤੇ 15 ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ ਉਹਨਾਂ ਐਮਸੀਆਂ ਦਾ ਉਹਨਾਂ ਆਸ਼ਾ ਵਰਕਰ ਦਾ ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ ਸਾਰਿਆਂ ਦਾ ਸਨਮਾਨ ਕਰਾਂਗਾ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੈਂਗੂ ਦੇ ਕੇਸ ਆਣਗੇ ਉਹਦੇ ਸਿਵਲ ਸਰਪਚ ਨੂੰ ਇਨਾਮ ਮਿਲੇਗਾ ਜੇ ਉਹ ਵਧੀਆ ਜਿਹੜਾ ਐਪੀਡੀਮਿਓਲੋਜਿਸਟ ਹੋਏਗਾ ਉਹਨਾਂ ਨੂੰ ਆਪਣੇ ਮਨਪਸੰਦੀਆਂ ਪੋਸਟਿੰਗ ਵੀ ਮਿਲਣਗੀਆਂ ਹੋਰ ਵੀ ਤਰੱਕੀਆਂ ਵੀ ਮਿਲਣਗੀਆਂ ਤੋ ਇਹ ਜਿਹੜਾ ਪੰਜਾਬ ਦੇ ਵਿੱਚ ਜੋ ਸ਼੍ਰੀ ਅਰਬਿੰਦ ਕੇਜਦੀਵਾਲ ਭਗਵੰਤਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ ਜਿਹੜੇ ਸਪਾਰਸ਼ੀ ਆ ਉਹਨਾਂ ਹੌਲੀ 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 ਜਿਹੜੀ ਪਿੱਛੇ ਕਰਦੇ ਆ